ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗਿਆ ਸ਼ੁਰੂਆਤ ਕਰਨ। ਪਹੁੰਚ ਗਏ ਜੀ ਆਪਾਂ ਪਟਿਆਲੇ, ਆਪਣੇ ਬੰਦੇ ਪਹੁੰਚ ਗਏ ਸਾਰੇ। ਸਤਿ ਸ੍ਰੀ ਅਕਾਲ ਜੀ। ਹੋਰ ਜੀ ਪਹੁੰਚ ਗਏ? ਸਮੇਂ ਵਧੋ ਜੀ। ਹਾਂਜੀ ਪੁੱਤ। ਹਾਂਜੀ ਬਾਈ, ਅੱਜ ਆਪਣਾ ਹਰਵਿੰਦਰ ਦਾ ਜਨਮ ਦਿਨ ਹੈ, ਸਾਰੇ ਬਾਈ ਨੂੰ ਕਰੋ ਵਿਸ਼। ਹਾਂਜੀ ਪੁੱਤ, ਠੀਕ ਹੈ ਜਨਮ ਦਿਨ ਅੱਜ। ਪਹੁੰਚੇ ਬਈ ਆਪਾਂ ਜੌਂਡੀਅਰ ਏਜੰਸੀ। ਗੁੱਡੀਆਂ ਨੂੰ ਆਪਾਂ ਨੇ ਬਾਈ ਟਰੈਕਟਰ ਗਿਫਟ ਕਰਿਆ ਜੌਂਡੀਅਰ। ਬੰਦੇ ਸਾਰੇ ਆਏ ਵੇ ਬਾਈ ਆਪਣੇ ਮਿੱਤਰ, ਧਿਆਨਾ, ਜੋਤ, ਭਿੰਦਾ।
ਹੋਰ ਵੀਰ
ਠੀਕ ਠਾਕ ਹੈ ਬਾਈ। ਹੋਰ ਪਹੁੰਚ ਗਏ? ਖੜਿਆ ਬਾਈ ਆਪਣਾ ਢਕਿਆ ਵਾ, ਤਿਆਰ ਹੋਇਆ ਵਾ ਧਿਆਨੇ ਦਾ ਮੁੰਡਾ, ਰਿਸ਼ਤੇਦਾਰ ਵੀ ਪਹੁੰਚੇ ਆਪਣੇ। ਹਾਂਜੀ,
ਕਿੰਨੇ ਤੇਰੇ Amna
ਇਹ ਆਪਾਂ ਨੂੰ ਖੜੇ ਆ ਬਾਈ ਆਪਣੇ ਆਪਣੇ ਗਰੁੱਪ ਬਣਾਈ, ਵਿੱਚ ਵੜ ਰਹੇ ਆ, ਨਿਕਲ ਰਹੇ ਆ।
ਮੁਬਾਰਕਾਂ ਜੀ, ਮੁਬਾਰਕਾਂ।
ਮੁਬਾਰਕਾਂ ਜੀ, ਮੁਬਾਰਕਾਂ, ਮੁਬਾਰਕਾਂ ਦਿਓ ਹਰਵਿੰਦਰ ਨੂੰ।
ਹਰਵਿੰਦਰ ਤੇ ਪਾਰਟੀ ਲੈਣੀ ਅੱਜ ਆਪਾਂ।
ਇੱਧਰ ਖੜਿਆ ਬਾਈ ਆਪਣਾ ਸੈਂਪਲੀ ਸਾਹਿਬ ਵਾਲਾ ਗਰੁੱਪ। ਹੋਰ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਪਹੁੰਚ ਗਏ ਜੀ?
ਪਹੁੰਚ ਗਏ ਜੀ, ਹਾਂ ਪਹੁੰਚ ਗਏ ਵੀਰ।
ਲੇਟ ਹੋ ਗਏ ਜੀ? ਹੈਂ,
ਨਾ ਲੇਟ ਤੁਸੀਂ ਆ, ਅਸੀਂ ਨਹੀਂ ਲੇਟ।
ਅਸੀਂ ਲੇਟ ਹੋ ਗਏ ਜੀ।
ਹਾਂ ਹਾਂ ਹਾਂ। ਬਲੌਗਰ ਸਾਹਿਬ ਲੇਟ, ਬਲੌਗਰ ਸਾਹਿਬ ਆਪ ਲੇਟ ਹੈ।
ਚਲੋ ਜੀ ਫਿਰ
ਚਲੋ ਚੱਕੋ ਘੁੰਡ।
ਲੈ ਬਾਈ ਹਰਵਿੰਦਰ ਭੰਗੂ ਆ ਗਿਆ ਕੇਕ। ਚਾਹ ਪਾਣੀ ਪੀ ਲਿਆ ਬਾਈ, ਬੜੀ ਸੇਵਾ ਕਰੀ ਏਜੰਸੀ ਵਾਲਿਆਂ ਨੇ। ਚਾਹ ਬਰਫੀ ਮਦੂਦਾਂ ਵਾਲੀ ਬਾਈ ਬਦੌਲਤ ਆਪਾਂ ਉਰੇ ਜੁੜ ਗਏ ਦੁਬਾਰਾ। ਬਾਈ ਨੇ ਬੜਾ ਜ਼ੋਰ ਮਾਰਿਆ, ਸਾਰਾ ਪਰਿਵਾਰ ਬਾਈ ਆਪਣਾ ਇਕੱਠਾ ਹੋ ਗਿਆ। ਕੱਟਾਂ ਬਾਈ ਕੇਕ, ਫਿਰ ਬਾਈ ਉੱਤੇ ਬਾਅਦ ਆਪਾਂ ਜਾਏਂਗੇ ਦੁੱਖ ਨਿਵਾਰਨ ਸਾਹਿਬ, ਮੱਥਾ ਟੇਕਾਂਗੇ। ਸਾਰਾ ਸਰਕਲ ਆਇਆ ਵਾ ਆਪਣਾ ਬਾਈ, ਬੱਚੇ ਵੀ ਆਏ ਵੇ ਆ, ਮੇਨ ਹੈੱਡ ਵੀ ਖੜੇ ਆ ਆਪਣੇ। ਹਾਂਜੀ ਦੱਸੋ ਜੀ।
ਹੂੰ ਬਸ ਦੱਸਣਾ ਕਿਆ, ਚੱਕਦੇ ਆ ਪਰਦਾ।
ਚਲੋ ਜੀ ਫਿਰ।
ਲਗੋ ਨੇੜੇ ਇੱਧਰ ਫੋਟੋ ਖਿੱਚ ਲਿਓ, ਇੱਧਰ ਹੋ ਜਾਓ, ਨਿਊ ਹੋ ਜਾਓ ਘੇਰੇ ਦੇ ਮਾਂ।
ਘੁੰਡ ਫਿਰ।
ਬਾਈ ਠੀਕ।
ਮਾਰ ਦਿਆ ਬਣਾ ਕੇ। ਯਾਰ ਯਾਰ, ਹੈਪੀ ਬਰਥਡੇ। ਯਾ ਰਾਮ ਨੂੰ ਕਰ ਜਨ ਕਰਾ ਜੋ ਦੇਗਾ।
ਲੈ ਬਈ ਹੁਣ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਪਾ ਦੀ ਹੈ ਅੱਜ ਟਰਾਲੀ, ਪਾ ਦੀਆਂ ਟਰਾਲੀਆਂ।
ਲਿਆਏ ਤੇ ਬਾਈ ਟਰੈਕਟਰ ਆਪਾਂ ਏਜੰਸੀ ਦੇ, ਆਪਾਂ ਆ ਗਏ ਗੁਰਦੁਆਰਾ ਸਾਹਿਬ ਦੁੱਖ ਨਿਵਾਰ। ਆਪਾਂ ਲਿਆਏ ਤੇ ਬਾਈ ਘੀ ਕਾ ਟੀਨ, ਚੀਨੀ ਦਾ ਥੈਲਾ, ਦਾਲ ਲਿਆਏ ਤੇ।
ਕਰਾਵਾਂ ਬਾਈ ਅਰਦਾਸ ਦੁੱਖ ਨਿਵਾਰ ਸਾਹਿਬ ਬਾਈ। ਬਹੁਤ ਬਹੁਤ ਧੰਨਵਾਦ ਮਹਾਰਾਜ ਤੇਰਾ, ਇੰਨੇ ਜੋਗੇ ਕਰਦੇ। ਬੰਦੇ ਆਪਣੇ ਪਹੁੰਚ ਗਏ, ਕੁਝ ਬੰਦੇ ਚਲੇ ਗਏ ਆਪਣੇ ਘਰਾਂ ਨੂੰ।
ਸਮਾਨ ਫਿਰ ਗੱਡੀ
ਉੱਥੇ ਵਗ ਜਾਈਗਾ।
ਗੱਡੀ ਲੈ ਚਲੋ ਉੱਥੇ ਫਿਰ।
ਚੱਲ ਆ ਜਾ।
ਤੋੜਦਾ।